ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਹਾਂ। ਤੇ ਅੱਜ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਜਿੰਨਾ ਭੈਣਾਂ ਦੇ ਗਲੇ ਡੀਪ ਹੋ ਜਾਂਦੇ ਨੇ ਤੇ ਗਲਾ ਕਿਸ ਤਰੀਕੇ ਨਾਲ ਆਪਾਂ ਛੋਟਾ ਕਰ ਸਕਦੇ ਹਾਂ। ਤੇ ਹੁਣ ਮੈਂ ਜਿੱਪ ਨੂੰ ਆਪਾਂ ਇਹ ਜਿੱਪ ਲੱਗੀ ਸੀ, ਇਹਨੂੰ ਸਿਲਾਈ ਲਗਾ ਲਈ ਹੈ ਤੇ ਜਿੱਪ ਆਪਣੀ ਥੋੜ੍ਹੀ ਜਿਹੀ ਡੇਢ ਇੰਚ ਨੀਵੀਂ ਹੋ ਜਾਏਗੀ ਹੁਣ, ਤੇ ਪਹਿਲਾਂ ਉੱਪਰ ਤੱਕ ਸੀ। ਤੇ ਫਰੰਟ ਵੀ ਕਾਫੀ ਬਰੋਡ ਚੌੜਾ ਸੀਗਾ ਤੇ ਅੱਗੋਂ ਆਪਾਂ ਇੱਕ ਇੰਚ ਦਾ ਸਾਈਡ ਤੋਂ ਬਰੋਡ ਛੋਟਾ ਕਰਾਂਗੇ ਤੇ ਨੀਚ ਪਿਛਲੇ ਪਾਸੋਂ ਗੋਲ ਕਰਾਂਗੇ। ਤੇ ਇਹ ਗੋਲ ਗਲੇ ਤੇ ਆਪਾਂ ਬੈਕ ਸਾਈਡ ਦਾ ਗੋਲ ਏ ਤੇ ਅਗਲਾ ਤੁਹਾਨੂੰ ਦਿਖਾਵਾਂਗੇ ਲਗਾਉਣ ਲੱਗੇ। ਤੇ ਆਹ ਸਿਲਾਈ ਨਾਲ ਸਿਲਾਈ ਮਿਲਾ ਲੈਣੀ ਹੈ। ਤੇ ਆਪਾਂ ਗਲਾ ਪਹਿਲਾਂ ਪੇਸਟਿੰਗ ਕਰ ਲਿਆ ਸੀ, ਇੰਟਰਲੋਕ ਕਰ ਲਈਏ ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ। ਤੇ ਇਸ ਤਰ੍ਹਾਂ ਇੱਥੋਂ ਸਿਲਾਈ ਲੱਗੇਗੀ, ਇਹ ਇਸ ਤਰ੍ਹਾਂ ਨਾ ਇੱਥੇ ਆਪਾਂ ਇੱਦਾਂ ਰੱਖ ਲੈਣਾ, ਇਹ ਇਸ ਤਰੀਕੇ ਨਾਲ ਇਹ ਆਪਾਂ ਇੱਦਾਂ ਸਿਲਾਈ ਨੂੰ ਮੋਢੇ ਦੀ ਸਿਲਾਈ ਨਾਲ ਸਿਲਾਈ ਮਿਲਾ ਲੈਣੀ ਹੈ। ਇਹ ਇਸ ਤਰ੍ਹਾਂ, ਇਹ ਇਸ ਤਰੀਕੇ ਨਾਲ ਫਿਰ ਆਪਾਂ ਇੱਥੋਂ ਸਿਲਾਈ ਲਗਾ ਲਵਾਂਗੇ। ਇੱਥੋਂ ਕਰਾਂਗੇ ਹੁਣ ਆਪਾਂ ਸਿਲਾਈ ਸ਼ੁਰੂ। ਇਸ ਤਰ੍ਹਾਂ ਆਪਾਂ ਸ਼ੁਰੂ ਕਰ ਲਵਾਂਗੇ ਹੁਣ। ਇਹ ਆਪਾਂ ਸਿਲਾਈ ਦੇ ਨਾਲ ਸਿਲਾਈ ਵੀ ਇੱਕ ਇੰਚ ਦਾ ਆਪਾਂ ਰੱਖਿਆ ਕਿ ਬਰੋਡ ਇਹਦਾ ਸੱਤ, ਕਮ ਸੇ ਕਮ ਸੱਤ ਇੰਚ ਦਾ ਸੀਗਾ ਤੇ ਆਪਾਂ ਇਹਨੂੰ ਇੱਕ ਇੱਕ ਇੰਚ ਦਾ ਛੋਟਾ ਕਰਕੇ ਤੇ ਪੰਜ ਇੰਚ ਦਾ ਰੱਖਿਆ। ਲੈਂਥ ਗਲੇ ਦੀ ਪੂਰੀ ਸੀ, ਫਰੰਟ ਬੈਕ ਤੇ ਬਹੁਤ ਜ਼ਿਆਦਾ ਸੀ। ਤੇ ਬੈਕ ਆਪਾਂ ਗੋਲ ਨੈਕ ਸੀਗਾ ਤੇ ਗੋਲ ਨੈਕ ਹੀ ਰੈਡੀ ਕੀਤਾ। ਇਸ ਤਰੀਕੇ ਨਾਲ ਆਪਾਂ ਸਿਲਾਈ ਲਗਾਈ ਜਾਵਾਂਗੇ। ਜਿੱਥੇ ਗਲਾਈ ਹੈਗੀ ਤੇ ਪ੍ਰੋਪਰ ਤਰੀਕੇ ਨਾਲ ਥੋੜ੍ਹਾ ਜਿਹਾ ਢਿੱਲਾ ਛੱਡ ਕੇ ਆਪਾਂ ਗਲਾਈ ਦੇਣੀ ਹੈ। ਇਸ ਤਰ੍ਹਾਂ ਕੱਪੜਾ ਵੱਧ ਏ, ਥੋੜ੍ਹਾ ਜਿਹਾ ਵੱਧ ਗਿਆ ਆਪਣਾ, ਤੇ ਫਿਰ ਆਪਾਂ ਥੋੜ੍ਹਾ ਜਿਹਾ ਢਿੱਲਾ ਰੱਖ ਰੱਖ ਕੇ ਇਹਨੂੰ ਲਗਾ ਲਵਾਂਗੇ ਇਸ ਤਰੀਕੇ ਨਾਲ। ਇਸ ਤਰ੍ਹਾਂ ਗੁਲਾਈ ਆਪਾਂ ਦੇ ਲਈ, ਹੁਣ ਅੱਗੇ ਸਾਈਡ ਤੇ ਆ ਚੁੱਕੀ ਹਾਂ। ਤੇ ਆ ਵੇਖੋ, ਮੋਢੇ ਦੀ ਸਿਲਾਈ ਨਾਲ ਬਿਲਕੁਲ ਸਿਲਾਈ ਬਰੋਬਰ ਤੇ ਆ ਚੁੱਕੀ ਤੇ ਆਪਾਂ ਸਿੱਧੀ ਸਿਲਾਈ ਲੈ ਕੇ ਜਾਣੀ ਇਸ ਤਰ੍ਹਾਂ। ਇਸ ਤਰੀਕੇ ਦੇ ਨਾਲ ਤੁਸੀਂ ਵੀ ਗਲਾ, ਜੇ ਕਿਸੇ ਭੈਣ ਦਾ ਵੱਡਾ ਹੋ ਗਿਆ ਜਾਂ ਕਿਸੇ ਦਾ ਕਿਵੇਂ ਕੱਪੜਾ ਹੀ ਇਸ ਤਰ੍ਹਾਂ ਹੁੰਦਾ, ਗਲਾ ਆਪਣਾ ਡੀਪ ਹੋ ਜਾਂਦਾ, ਤੇ ਆਪਾਂ ਗਲਾ ਛੋਟਾ ਕਰ ਸਕਦੇ ਹਾਂ। ਜੇ ਆਪਣਾ ਆਪਣਾ ਜਿਹੜਾ ਗੋਲ ਨੈਕ ਤੇ ਗੋਲ ਅੱਗੋਂ ਫਰੰਟ ਲੈ ਲਓ। ਇਹ ਸੀ ਵੀਹ, ਇਹ ਯੂ ਵੀਹ ਸੀਗਾ। ਇਸ ਤਰ੍ਹਾਂ ਆਪਾਂ ਅੱਗੇ ਲੈ ਜਾਵਾਂਗੇ। ਕਿਸੇ ਟੇਲਰ ਤੋਂ ਕਾਫੀ ਵੱਡਾ ਗਲਾ ਬਣ ਗਿਆ ਸੀ ਤੇ ਆਪਣੇ ਕੋਲ ਕਿਸੇ ਭੈਣ ਨੇ ਭੇਜਿਆ ਸੀ ਛੋਟਾ ਕਰਨ ਲਈ। ਅਸੀਂ ਸੋਚਿਆ ਕਿ ਚੱਲ ਅਸੀਂ ਤੁਹਾਨੂੰ ਵੀ ਵੀਡੀਓ ਦਿਖਾ ਦਈਏ ਤੇ ਮੇਰੀਆਂ ਭੈਣਾਂ ਵੀ ਗਲਾ ਜੋ ਡੀਪ ਹੋਏਗਾ ਤੇ ਉਹਨੂੰ ਛੋਟਾ ਕਰ ਸਕਣ ਇਸ ਨੂੰ ਵੀਡੀਓ ਨੂੰ ਦੇਖ ਕੇ। ਤੇ ਇਸ ਵੀਡੀਓ ਨੂੰ ਤੁਸੀਂ ਐਨ ਧਿਆਨ ਨਾਲ ਤੇ ਐਂਡ ਨਾਲ ਐਂਡ ਤੱਕ ਦੇਖਣਾ। ਆਹ ਵੇਖੋ, ਇਸ ਤਰੀਕੇ ਨਾਲ ਆਪਣਾ ਗਲਾ ਛੋਟਾ ਹੋ ਗਿਆ ਤੇ ਬਹੁਤ ਸੋਹਣੀ ਸ਼ੇਪ ਆਈ ਹੈ। ਦੇਖ, ਇਹ ਇਸ ਤਰੀਕੇ ਨਾਲ ਬੈਕ ਸਾਈਡ ਤੋਂ ਵੀ ਹੋ ਗਿਆ, ਨਾਲੇ ਡਿਜ਼ਾਈਨ ਬਣ ਗਿਆ, ਕੋਈ ਪਤਾ ਨਹੀਂ ਲੱਗਦਾ ਕਿ ਆਪਣਾ ਗਲਾ ਡੀਪ ਸੀ, ਆਪਾਂ ਛੋਟਾ ਕੀਤਾ। ਠੀਕ ਹੈ ਜੀ। ਇਸ ਤਰ੍ਹਾਂ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ ਮੇਰੀਆਂ ਭੈਣਾਂ। ਤੁਸੀਂ ਵੀਡੀਓ ਦੇਖ।